ਵੱਡੀ ਪੱਧਰ ਤੇ ਜਿਹੜਾ ਹੈਗਾ ਦੁੱਧ ਹੈਗਾ, ਉਹਦੇ 'ਚ ਮਿਲਾਵਟ ਹੈ, ਨਕਲੀ ਹੈ। ਆਖਰ ਕਿਉਂ ਨਹੀਂ ਖੁੱਲਦੀ ਸਰਕਾਰਾਂ ਦੀ ਜਾਗ? ਔਰ ਬੇਸ਼ੱਕ ਕੌਮੀ ਪੱਧਰ ਤੇ ਇਸ ਨੂੰ ਡਿਨਾਈ ਕੀਤਾ ਗਿਆ ਕਿ ਜੀ ਰਿਪੋਰਟ ਦਰੁਸਤ ਨਹੀਂ ਹੈ, ਪਰ ਜੇ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਕੌਮੀ ਪੱਧਰ ਦਾ ਬੋਰਡ ਹੈ ਉਹਦੇ ਮੈਂਬਰ ਵੱਲੋਂ ਗੱਲ ਕੀਤੀ ਗਈ ਹੋਵੇ ਤਾਂ ਫਿਰ ਗੱਲ 'ਚ ਕੋਈ ਦਮ ਤਾਂ ਹੋਏਗਾ ਜ਼ਰੂਰ।
ਪਰ ਵਿਸ਼ਵ ਸਿਹਤ ਸੰਗਠਨ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਇਹ ਗੱਲ ਕਹੀ ਸੀ ਵੀ ਜੇਕਰ ਭਾਰਤੀ ਲੋਕ ਇਸ ਤਰ੍ਹਾਂ ਹੀ ਨਕਲੀ ਤੇ ਮਿਲਾਵਟੀ ਦੁੱਧ ਪੀਂਦੇ ਰਹੇ ਤਾਂ Bharat ਦੇ ਅੱਸੀ ਫੀਸਦੀ ਤੋਂ ਜ਼ਿਆਦਾ ਲੋਕ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਪੀੜਤ ਹੋ ਜਾਣਗੇ।
ਮਿਲਕ ਜਿਹੜਾ ਆਪਣੇ ਤਾਈਂ ਪਹੁੰਚਦਾ ਨਾ, ਉਹਦੇ ਵਿੱਚ ਹਾਈਜੀਨ ਦੀ ਕਮੀ ਹੈ, ਠੀਕ ਹੈ। ਉਹਦੇ ਵਿੱਚ ਪਾਣੀ ਆਮ ਪਾਇਆ ਜਾਂਦਾ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਵੀ ਵਨ ਥਰਡ ਜਿਹੜੇ ਸੈਂਪਲ ਆ ਜਿਹੜੇ ਫੇਲ ਹੁੰਦੇ ਆ, ਉਹ ਤੇਤੀ ਪਰਸੈਂਟ, ਮਤਲਬ ਜੇ ਕਿਸੇ ਸੰਸਥਾ ਨੇ ਲਏ ਤਾਂ ਉਹ ਵਨ ਥਰਡ ਪਾਣੀ ਵਾਲੇ ਸੈਂਪਲ ਹੁੰਦੇ। ਉਹ ਖੋਆ ਕਿਸੇ ਉਹਦੇ ਤੋਂ ਦਸ ਕੁਆਂਟੀਟੀ ਜਿਹੜਾ ਕੁਇੰਟਲ ਹੈ ਜਾਂ ਬਾਰਾਂ ਕੁਇੰਟਲ ਤੋਂ ਜਾ ਕੇ ਜਾਂ ਦੋ ਕੁਇੰਟਲ ਬਣਨਾ, ਤੇ ਉਹਨਾਂ ਨੂੰ ਬੈਕ ਐਂਡ ਟ੍ਰੇਸਿੰਗ ਕਰਨੀ ਪੈਣੀ ਵੀ ਇੰਨਾ ਦੁੱਧ ਹਲਵਾਈ ਕੋਲੋਂ ਆਇਆ ਕਿੱਥੋਂ। ਐਫ ਐਸ ਐਸ ਏ ਆਈ ਜਿਹੜੀ ਇਹ ਮਾਪਦੰਡ ਨੂੰ ਲਾਗੂ ਕਰਨ ਲਈ ਹੈਗੀ ਹੈ, ਉਹਨਾਂ ਦਾ ਐਕਚੁਅਲੀ ਆਪਣਾ ਡਿਪਾਰਟਮੈਂਟ ਡਿਸਟ੍ਰਿਕਟ ਲੈਵਲ ਤੇ ਕੋਈ ਨਹੀਂ ਹੈ, ਸਟੇਟ ਲੈਵਲ ਤੇ ਕੋਈ ਨਹੀਂ ਹੈ।
ਜੀ ਹੂੰ
ਤੁਸੀਂ ਇੱਥੋਂ ਭੇਜੋ ਵੀ ਮੈਂ ਫਲਾਣੀ ਚੀਜ਼ ਬਣਾਉਣੀ ਹੈ, ਉਹ ਤੁਹਾਨੂੰ ਪੰਜ ਹਜ਼ਾਰ ਰੁਪਏ ਤੁਸੀਂ ਜਮ੍ਹਾਂ ਕਰੋਗੇ, ਤੁਹਾਨੂੰ ਆਪਣਾ ਫਸਾਈ ਦਾ ਨੰਬਰ ਆ ਜਾਏਗਾ। ਇੱਕ ਦੁੱਧ 'ਚ ਨਾ ਅਫਲਾਟੌਕਸਿਨ ਹੁੰਦਾ, ਤੇ ਉਹ ਜੇ ਦੁੱਧ ਆਪਾਂ ਜਿਹੜੀ ਨੈਸਲੇ ਦੀ ਡੈਰੀ ਹੈ ਉਹ ਲੈਂਦੀ ਨਹੀਂ ਹੈ, ਜੇ ਉਹਦਾ ਟੈਂਕਰ ਆਪਾਂ ਵੇਰਕਾ ਵਾਲਿਆਂ ਨੂੰ ਉੱਥੇ ਟਾਊਟ ਖੜਾ ਹੁੰਦਾ, ਨਾਲ ਹੀ ਉਹ ਵੇਰਕਾ ਕੋਲੇ ਭੇਜ ਦਿੰਦਾ। ਵੇਰਕਾ ਵਾਲੇ ਟੈਸਟ ਤਾਂ ਕਰਦੇ ਆ ਅਫਲਾਟੌਕਸਿਨ, ਉਹਦੀ ਪਰਸੈਂਟੇਜ ਉਹਨਾਂ ਨੂੰ ਕਿਹਾ ਗਿਆ ਮੈਨੇਜਰ ਨੂੰ ਵੀ ਚੈੱਕ ਕਰਨਾ, ਪਰ ਤੂੰ ਰਿਜੈਕਟ ਨਹੀਂ ਕਰਨਾ, ਨੈਸਲੇ ਰਿਜੈਕਟ ਕਰਦਾ।
ਹੂੰ NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਮਨੁੱਖੀ ਜੀਵਨ ਨਾਲ ਜੁੜਿਆ ਅਹਿਮ ਮੁੱਦਾ ਲੈ ਰਹੇ ਹਾਂ। ਖਾਣ ਪੀਣ ਦੀਆਂ ਵਸਤਾਂ ਦੀ ਗੱਲ ਹੋਵੇ, ਦੁੱਧ ਦੀ ਗੱਲ ਹੋਵੇ, ਕਿਸ ਕਦਰ ਮਿਲਾਵਟ ਤੇ ਖਿਲਵਾੜ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜਦੋਂ ਪਾਣੀ ਦੀ ਗੱਲ ਕਰਦੇ ਹਾਂ ਆਪਾਂ ਤਾਂ ਹਵਾ ਦੀ ਗੱਲ ਕਰਦੇ ਹਾਂ, ਜਿਹੜਾ ਉਹ ਵੀ ਵੱਡੀ ਪੱਧਰ ਤੇ ਪ੍ਰਦੂਸ਼ਿਤ ਹੈ। ਆਖਰ ਸਮਿਆਂ ਦੀਆਂ ਸਰਕਾਰਾਂ ਕੇਵਲ ਵੋਟਾਂ ਬਟੋਰਨਾ ਹੀ ਜਾਣਦੀਆਂ ਜਾਂ ਮਾਨਵੀ ਜ਼ਿੰਦਗੀ ਨੂੰ ਬਚਾਉਣ ਦਾ ਵੀ ਵੱਡਾ ਸਵਾਲ ਹੈ, ਉਹਦੇ ਵੱਲ ਵੀ ਹੈ ਕੋਈ ਧਿਆਨ? ਇਹਨਾਂ ਮੁੱਦਿਆਂ ਦੇ ਨਾਲ ਪੈਨਲ ਜਿਹੜੇ ਚਰਚਾ ਸਾਡੇ ਨਾਲ ਮਹਿਮਾਨ ਜੁੜੇ ਹੈ, ਨਰਪਿੰਦਰ ਧਾਲੀਵਾਲ ਨੇ, ਸੀਨੀਅਰ ਕਦਾਵਰ ਜਰਨਲਿਸਟ ਨੇ, ਕਰਨਲ ਜਸਜੀਤ ਸਿੰਘ ਗਿੱਲ ਵਾਤਾਵਰਨ ਮਾਹਰ ਵੱਡੀਆਂ ਮੁਹਿੰਮਾਂ ਦੇ ਵਿੱਚ ਅਗਵਾਈ ਕਰਦੇ ਆ। ਦੋਨੇ ਮਹਿਮਾਨਾਂ ਨੂੰ ਮੈਂ ਤੁਹਾਡੇ ਵੱਲੋਂ ਜੀ ਆਖਦਾ, welcome ਕਰਦਾ।
ਨਰਪਿੰਦਰ ਧਾਲੀਵਾਲ ਜੀ, ਬੀਇੰਗ ਏ ਜਰਨਲਿਸਟ ਜਿਹੜਾ ਹੈਗਾ ਮੈਂ ਤੁਹਾਡੇ ਤੋਂ ਸਵਾਲ ਜਿਹੜਾ ਲੈਣ ਲੱਗਿਆ। ਮਿਲਾਵਟ ਦੇ ਬਹੁਤ ਵੱਡੇ ਮਾਮਲੇ ਉੱਠਦੇ ਆ। ਜੇ ਆਪਾਂ ਦੁੱਧ ਦੀ ਗੱਲ ਕਰੀਏ, ਜਿਹੜੀ ਇੱਕ ਹੁਣ ਵੱਡੇ ਮੀਡੀਆ ਗਰੁੱਪ 'ਚ ਰਿਪੋਰਟ ਆਈ ਹੈ ਕਿ ਕਿਸ ਵੱਡੀ ਪੱਧਰ ਤੇ ਜਿਹੜਾ ਹੈਗਾ ਦੁੱਧ ਹੈਗਾ ਉਹਦੇ 'ਚ ਮਿਲਾਵਟ ਹੈ, ਨਕਲੀ ਹੈ, ਆਖਰ ਕਿਉਂ ਨਹੀਂ ਖੁੱਲਦੀ ਸਰਕਾਰਾਂ ਦੀ ਜਾਗ? ਔਰ ਬੇਸ਼ੱਕ ਕੌਮੀ ਪੱਧਰ ਤੇ ਇਸ ਨੂੰ ਡਿਨਾਈ ਕੀਤਾ ਗਿਆ ਕਿ ਜੀ ਰਿਪੋਰਟ ਦਰੁਸਤ ਨਹੀਂ ਹੈ, ਪਰ ਜੇ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਕੌਮੀ ਪੱਧਰ ਦਾ ਬੋਰਡ ਹੈ ਉਹਦੇ ਮੈਂਬਰ ਵੱਲੋਂ ਗੱਲ ਕੀਤੀ ਗਈ ਹੋਵੇ ਤਾਂ ਫਿਰ ਗੱਲ 'ਚ ਕੋਈ ਦਮ ਤਾਂ ਹੋਏਗਾ ਜ਼ਰੂਰ। ਜੀ ਧਾਲੀਵਾਲ ਜੀ।
ਸਿੱਧੂ ਸਾਹਿਬ, ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਸਰਕਾਰਾਂ ਅਕਸਰ ਜਿਹੜੀਆਂ ਹੈਗੀਆਂ ਡਿਨਾਈ ਕਰਦੀਆਂ ਹੁੰਦੀਆਂ ਨੇ, ਉਹ ਸੱਚ ਨੂੰ ਛੁਪਾਉਣ ਦੀ ਖਾਤਰ ਬਹੁਤ ਵਾਰੀ ਅੰਕੜਿਆਂ ਦੇ ਵਿੱਚ ਵੀ ਜਿਹੜਾ ਹੈਗਾ ਫੇਰ ਬਦਲ ਕਰ ਦਿੰਦੀਆਂ ਨੇ। ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਪਿਛਲੇ ਦਸਾਂ ਅੱਠਾਂ ਸਾਲਾਂ ਦੇ ਪੀਰੀਅਡ ਤੋਂ ਦੇਖਿਆ ਜਾ ਰਿਹਾ ਹੈ ਕਿ Bharat ਦੇ ਵਿੱਚ ਜਿਹੜਾ ਹੈਗਾ ਨਕਲੀ ਦੁੱਧ ਜਿਹੜਾ ਹੈਗਾ ਜਾਂ ਨਕਲੀ ਦੁੱਧ ਤੋਂ ਜਿਹੜੇ ਬਣੇ ਹੋਏ ਪਦਾਰਥ ਨੇ, ਚਾਹੇ ਉਹ ਕੋਈ ਖੋਆ ਹੋਵੇ, ਚਾਹੇ ਉਹ ਪਨੀਰ ਹੋਵੇ, ਚਾਹੇ ਉਹ ਸੁੱਕਾ ਦੁੱਧ ਹੋਵੇ, ਚਾਹੇ ਉਹਦੇ ਨਾਲ ਜੁੜੇ ਕੋਈ ਹੋਰ ਪਦਾਰਥ ਹੋਣ, ਉਹ ਸਾਰੇ ਹੀ ਪਦਾਰਥ ਜਿਹੜੇ ਹੈਗੇ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਉਹ ਨਕਲੀ ਜਿਹੜੇ ਹੈਗੇ ਪਾਏ ਗਏ ਨੇ।
ਜੀ
ਤੇ ਸਮੇਂ-ਸਮੇਂ ਉਹ ਜੇ ਸਿਹਤ ਵਿਭਾਗ ਨੇ ਜਾਂ ਹੋਰ ਨਹੀਂ ਫੜੇ ਤਾਂ ਪੁਲਿਸ ਵੱਲੋਂ ਉਹ ਵੱਡੇ ਪੱਧਰ ਤੇ ਬਰਾਮਦ ਕੀਤੇ ਗਏ ਨੇ ਪਿਛਲੇ ਸਮਿਆਂ ਦੌਰਾਨ।
ਜੀ।
ਇੱਕ ਇਹ ਅੰਕੜਾ ਸਾਹਮਣੇ ਆਇਆ ਸੀ ਪਿਛਲੇ ਸਮੇਂ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਭਾਵੇਂ ਫੂਡ ਸੇਫਟੀ ਸਟੈਂਡਰਡ ਅਥਾਰਟੀ ਵੱਲੋਂ ਜਿਹੜੇ ਉਹਨਾਂ ਦੇ ਕੋਈ ਪਵਨ ਕੁਮਾਰ ਜੀ ਹੈ, ਉਹਨਾਂ ਨੇ ਤਾਜ਼ਾ ਰੱਦ ਕੀਤਾ ਵੀ ਜੀ ਇਹ ਨਹੀਂ ਹੈ, ਪਰ ਵਿਸ਼ਵ ਸਿਹਤ ਸੰਗਠਨ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਇਹ ਗੱਲ ਕਹੀ ਸੀ ਵੀ ਜੇਕਰ ਭਾਰਤੀ ਲੋਕ ਇਸ ਤਰ੍ਹਾਂ ਹੀ ਨਕਲੀ ਤੇ ਮਿਲਾਵਟੀ ਦੁੱਧ ਪੀਂਦੇ ਰਹੇ ਤਾਂ Bharat ਦੇ ਅੱਸੀ ਫੀਸਦੀ ਤੋਂ ਜ਼ਿਆਦਾ ਲੋਕ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਪੀੜਤ ਹੋ ਜਾਣਗੇ। ਜਿਹੜਾ ਇੱਕ ਬਹੁਤ ਵੱਡਾ ਉਹਨਾਂ ਨੇ ਮਤਲਬ ਅਗਾਹ ਕੀਤਾ ਸੀਗਾ ਸਰਕਾਰਾਂ ਨੂੰ ਵੀ ਇਹ ਜਿਹੜਾ ਹੈਗਾ ਤੁਸੀਂ ਨੱਥ ਪਾਓ, ਨਹੀਂ ਤਾਂ ਲੋਕ ਜਿਹੜਾ ਹੈਗਾ ਵੱਡੇ ਪੱਧਰ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਜਾਣ।
ਜੀ।
ਲੇਕਿਨ ਜਿਵੇਂ ਤੁਸੀਂ ਕਿਹਾ ਵੀ ਵੋਟਾਂ ਬਟੋਰਨ ਵੇਲੇ ਵਾਅਦੇ ਬਹੁਤ ਕੀਤੇ ਜਾਂਦੇ ਆ, ਪਰ ਅਮਲੀ ਰੂਪ ਤੇ ਅਮਲੀ ਰੂਪ 'ਚ ਧਿਆਨ ਨਹੀਂ ਦਿੱਤਾ ਜਾਂਦਾ। ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪੰਜਾਬ ਦੇ ਵਿੱਚ ਇੱਕ ਸਰਕਾਰੀ ਅੰਕੜਾ ਦੱਸਿਆ ਗਿਆ ਕਿ ਪੱਚੀ ਲੱਖ ਗਊਆਂ ਤੇ ਚਾਲੀ ਲੱਖ ਮੱਝਾਂ ਨੇ, ਤੇ ਪਰ ਮੈਨੂੰ ਸਿੱਧੂ ਸਾਹਿਬ, ਜਿਵੇਂ ਤੁਸੀਂ ਵੀ ਪਿੰਡਾਂ ਦੇ ਰਹਿਣ ਵਾਲੇ ਹੋ, ਲੱਗਦਾ ਨਹੀਂ ਹੈ ਕਿ ਚਾਲੀ ਲੱਖ ਮੱਝਾਂ ਤੇ ਪੱਚੀ ਲੱਖ ਗਊਆਂ ਦੇਖਣ ਨੂੰ ਮਿਲਣਗੀਆਂ।
ਜੀ।
ਹਾਂ, ਗਊਆਂ ਮਿਲਣ ਨੂੰ ਦੇਖਣ ਨੂੰ ਮਿਲ ਸਕਦੀਆਂ ਗਊਸ਼ਾਲਾਵਾਂ 'ਚ ਜਾਂ ਸੜਕਾਂ ਦੇ ਉੱਤੇ ਜਾਂ ਮਤਲਬ ਬੀੜਾਂ ਦੇ ਵਿੱਚ ਜਾਂ ਜੰਗਲਾਂ ਦੇ ਵਿੱਚ, ਲੇਕਿਨ ਮੱਝਾਂ ਰੱਖਣ ਦਾ ਜਿਹੜਾ ਸ਼ੌਂਕ ਹੈ ਉਹ ਲੋਕਾਂ ਨੇ ਤਿਆਗਤਾ ਹੈਗਾ। ਘਰਾਂ ਦੀਆਂ ਔਰਤਾਂ ਗੋਹਾ ਸਿੱਟਣ ਨੂੰ ਤਿਆਰ ਨਹੀਂ। ਜਿਹੜੇ ਮਤਲਬ ਮੱਝ ਰੱਖਣੀ ਹੈ ਇਸ ਟਾਈਮ ਉਹ ਬੜੀ ਮਹਿੰਗੀ ਪੈਂਦੀ ਹੈ, ਉਹਦਾ ਭਾਅ ਜਿਹੜਾ ਹੈਗਾ ਦੁੱਧ ਦਾ ਉਹ ਬਾਜ਼ਾਰ ਦੇ ਵਿੱਚ ਮਤਲਬ ਜੱਟ ਜ਼ਿਮੀਂਦਾਰ ਨੂੰ ਜਾਂ ਮਤਲਬ ਕੋਈ ਵੀ ਜਿਹੜਾ ਕਾਰੋਬਾਰੀ ਹੈ ਦੁੱਧ ਦਾ, ਉਹਨੂੰ ਉਹ ਭਾਅ ਨਹੀਂ ਮਿਲਦਾ ਜਦੋਂ, ਤਾਂ ਉਹ ਫਿਰ ਮੱਝਾਂ ਰੱਖਣ ਤੋਂ ਕੰਨੀ ਕਤਰਾਉਣ ਲੱਗ ਗਏ।
ਹੂੰ ਹੂੰ
ਤੇ ਬਹੁਤੇ ਸ਼ਹਿਰਾਂ ਦੇ ਵਿੱਚ ਤੁਸੀਂ ਦੇਖੋ, ਕਿਸੇ ਵੀ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਮਤਲਬ ਕੋਈ ਵੱਡੀਆਂ ਡੈਰੀਆਂ ਹੋ ਸਕਦੀਆਂ, ਪਰ ਕਿਸੇ ਕੋਲ ਕੋਈ ਮੱਝ ਨਹੀਂ ਹੈ। ਪੰਜਾਬ ਦੇ ਜਿੰਨੇ ਵੱਡੇ ਸ਼ਹਿਰ ਲਾ ਲਓ, ਕਸਬੇ ਵੀ ਲਾ ਲਓ, ਪਿੰਡਾਂ ਦੇ ਵਿੱਚ ਵੀ ਇਹ ਕਲਚਰ ਡਿਵੈਲਪ ਹੋਣ ਲੱਗ ਗਿਆ ਵੀ ਜਿਹੜਾ ਹੈਗੀਆਂ ਮਤਲਬ ਲੋਕ ਮੱਝਾਂ ਰੱਖਣ ਤੋਂ ਦੂਰੀ ਬਣਾਉਣ ਲੱਗ ਗਏ।
ਓਕੇ ਜੀ ਜੀ
ਇਸ ਕਰਕੇ ਜਿਹੜੇ ਦੋ ਨੰਬਰ ਦਾ ਦੁੱਧ ਤਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਮਤਲਬ ਇੱਕ ਬਲ ਮਿਲ ਗਿਆ। ਉਹ ਕੀ ਕਰਦੇ ਨੇ, ਮੈਂ ਦੇਖਿਆ ਵੀ ਅਰਾਰੋਟ, ਮਤਲਬ ਰੰਗ ਐਦਾਂ ਦੇ, ਮਤਲਬ ਸੁੱਕਾ ਦੁੱਧ ਨੂੰ ਮਿਲਾਉਣਾ, ਜਾਂ ਜਿਵੇਂ ਸੇਫਟੀ ਅਥਾਰਟੀ India ਨੇ ਕਿਹਾ ਸੀਗਾ ਵੀ ਬਹੁਤੇ ਮਾਮਲਿਆਂ ਵਿੱਚ ਸੱਠ ਫੀਸਦੀ ਮਾਮਲਿਆਂ ਵਿੱਚ ਪਾਣੀ ਪਾਇਆ ਹੁੰਦਾ।
ਹੂੰ ਹੂੰ
ਕਈ ਵਾਰੀ ਪਾਣੀ ਵੀ ਉਹ ਟੋਭਿਆਂ ਛੱਪੜਾਂ ਤੋਂ ਪਾ ਲੈਂਦੇ ਆ, ਸੂਇਆਂ ਤੋਂ ਪਾ ਲੈਂਦੇ ਨੇ। ਮਤਲਬ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ।
ਓਕੇ ਆ
ਇਹਦੇ ਨਾਲ ਜਿਹੜਾ ਮੁੱਦਾ ਵੀ ਵੱਡੇ ਪੱਧਰ ਤੇ ਜਿਹੜੀਆਂ ਦੁੱਧ ਤੋਂ ਬਣਨ ਵਾਲੇ ਪਦਾਰਥ ਹੈ, ਚਾਹੇ ਉਹ ਨਕਲੀ ਘਿਓ ਬੜਾ ਜਿਹੜਾ ਮਾਰਕੀਟ ਦੇ ਵਿੱਚ ਵੱਡੇ ਪੱਧਰ ਤੇ ਮਤਲਬ ਬਣ ਰਿਹਾ ਹੈ, ਕੋਈ ਚਾਹੇ ਕੋਈ ਆਈਸਕ੍ਰੀਮਾਂ ਬਣਦੀਆਂ ਨੇ, ਤੁਸੀਂ ਦੇਖਿਆ ਉਹ ਆਈਸਕ੍ਰੀਮਾਂ ਨੂੰ ਕਿਵੇਂ ਉੱਲੀ ਲੱਗੀ ਹੁੰਦੀ ਹੈ। ਹੋਰ ਬੜੇ ਜਿਹੜੇ ਪਦਾਰਥ ਨੇ ਦੁੱਧ ਨਾਲ ਜੁੜੇ ਹੋਏ, ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਇਸ ਟਾਈਮ ਨਕਲੀ ਬਾਜ਼ਾਰ ਦੇ ਵਿੱਚ ਪਾਏ ਜਾ ਰਹੇ ਨੇ।
ਹੂੰ ਹੂੰ
ਅੰਕੜੇ ਚਾਹੇ ਕੁਝ ਵੀ ਦਰਸਾਉਂਦੇ ਹੋਣ, ਲੇਕਿਨ ਅਸਲੀਅਤ ਜਿਹੜੀ ਹੈ ਉਹ ਇਹੀ ਹੈ ਜੋ ਵਿਸ਼ਵ ਸਿਹਤ ਸੰਗਠਨ ਨੇ ਬਹੁਤ ਪਹਿਲਾਂ ਦੱਸਿਆ ਸੀ ਕਿ Bharat ਦੇ ਵਿੱਚ ਚੌਂਹਠ ਕਰੋੜ ਲੀਟਰ ਦੀ ਜਿਹੜੀ ਰੋਜ਼ਾਨਾ ਜਿਹੜੀ ਹੈਗੀ ਹੈ ਖਪਤ ਆ, ਜਿਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਜਿਹੜਾ ਹੈਗਾ ਉਹ ਨਕਲੀ ਹੋਣ ਦਾ ਖਦਸ਼ਾ ਜਤਾਇਆ ਗਿਆ ਸੀਗਾ, ਨਕਲੀ ਬਨਾਵਟੀ ਹੋ ਸਕਦਾ।
ਜੀ। ਨਰਿਪਿੰਦਰ ਨਰਿਪਿੰਦਰ ਤਾਂ Thank you very much, ਤੁਸੀਂ ਬਣੇ ਰਹੋ ਸਾਡੇ ਨਾਲ।
ਹਾਂਜੀ।
ਸਾਡੇ ਨਾਲ ਕਰਨਲ ਗਿੱਲ ਬਣੇ ਹੋਏ ਹੈ, ਉਹਨਾਂ ਦੇ ਵੀ ਬੜੀ ਵੱਡੀ ਮਹਾਰਤ ਹੈ ਇਹਨਾਂ ਮੁੱਦਿਆਂ ਤੇ, ਚਾਹੇ ਵਾਤਾਵਰਨ ਦਾ ਮਾਮਲਾ ਹੋਵੇ ਤੇ ਚਾਹੇ ਮਿਲਕ ਪ੍ਰੋਡਕਟਸ ਜਾਂ ਦੂਜੇ ਖਾਣ ਵਾਲੇ ਪਦਾਰਥਾਂ ਦੀ ਗੱਲ ਹੋਵੇ। ਕਰਨਲ ਗਿੱਲ, ਤੁਸੀਂ ਇਸ ਮੁੱਦੇ ਤੇ ਕਿਵੇਂ ਦੇਖਦੇ ਹੋ ਕਿ ਬਹੁਤ ਵੱਡਾ ਮਾਨਵਤਾ ਨਾਲ ਖਿਲਵਾੜ ਹੈ? ਇਹ ਠੀਕ ਆ ਕਿ ਤੱਥਾਂ ਨੂੰ ਅਕਸਰ ਹੀ ਸਰਕਾਰਾਂ ਡਿਨਾਈ ਵੀ ਕਰਦੀਆਂ, ਪਰ ਕਿਤੇ ਨਾ ਕਿਤੇ ਉਹਨਾਂ ਦੇ ਪਿੱਛੇ ਕਿਸੇ ਹੱਦ ਤੱਕ ਸੱਚਾਈ ਜ਼ਰੂਰ ਹੁੰਦੀ ਹੈ। ਜੀ ਕਰਨਲ ਗਿੱਲ।
ਇਹਦੇ ਵਿੱਚ ਨਾ ਆਪਾਂ ਨੂੰ ਦੋ ਤਿੰਨ ਐਸਪੈਕਟ ਲੈਣੇ ਪੈਣੇ ਆ। ਜਿਹੜਾ ਮਿਲਕ ਪ੍ਰੋਡਕਸ਼ਨ ਹੈ, ਮਿਲਕ ਜਿਹੜਾ ਆਪਣੇ ਤਾਈਂ ਪਹੁੰਚਦਾ ਨਾ, ਉਹਦੇ ਵਿੱਚ ਹਾਈਜੀਨ ਦੀ ਕਮੀ ਹੈ, ਠੀਕ ਹੈ। ਉਹਦੇ ਵਿੱਚ ਪਾਣੀ ਆਮ ਪਾਇਆ ਜਾਂਦਾ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਬਈ ਵਨ ਥਰਡ ਜਿਹੜੇ ਸੈਂਪਲ ਆ ਜਿਹੜੇ ਫੇਲ ਹੁੰਦੇ ਆ, ਉਹ ਤੇਤੀ ਪਰਸੈਂਟ, ਮਤਲਬ ਜੇ ਕਿਸੇ ਸੰਸਥਾ ਨੇ ਲਏ ਤਾਂ ਉਹ ਵਨ ਥਰਡ ਪਾਣੀ ਵਾਲੇ ਸੈਂਪਲ ਹੁੰਦੇ।
ਜੀ।
ਪਾਣੀ ਉਹ ਲੋ ਵੈਲਿਊ ਪ੍ਰੋਡਕਟ ਹੈਗੀ ਆ, ਲੋ ਵੈਲਿਊ ਵਧਾ ਕੇ ਉਹਨਾਂ ਵੇਚਣ ਦੀ ਕੋਸ਼ਿਸ਼ ਕਰਦੇ ਆ। ਉਹਦੇ ਨਾਲ ਨੁਕਸਾਨ ਘੱਟ ਹੁੰਦਾ, ਅਨਲੈਸ ਅੰਟਿਲ ਉਹ ਜਿਹੜਾ ਦੁੱਧ ਹੈ, ਜਿਹੜਾ ਪਾਣੀ ਹੈ, ਉਹ ਕਿਸੇ ਮਤਲਬ ਪ੍ਰਦੂਸ਼ਿਤ ਸੋਰਸ ਤੋਂ ਆਵੇ, ਜਿਵੇਂ ਕਹਿ ਰਹੇ ਸੀ ਟੋਬਿਆਂ ਤੋਂ ਆਉਂਦਾ, ਤਾਂ ਉਹ ਫਿਰ ਜ਼ਰੂਰ ਨੁਕਸਾਨ ਕਰਦਾ।
ਹੂੰ ਹੂੰ
ਹੁਣ ਜਿੱਥੇ ਮਿਲਾਵਟ ਹੁੰਦੀ ਹੈ ਵੱਡੇ ਤੌਰ ਤੇ, ਉਹ ਹੈਗਾ ਸਿਸਟਮ ਜਿਹੜਾ ਹਾਈ ਵੈਲਿਊ ਪ੍ਰੋਡਕਟ ਹੈ। ਅੱਜ ਮੇਰੀ ਬੜੇ ਉੱਚ ਅਧਿਕਾਰੀ ਨੇ, ਵਿਜੇ ਸਾਹਿਬ ਨੇ, ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ, ਉਹ ਦੱਸ ਰਹੇ ਸੀ ਵੀ ਜੇ ਸਾਨੂੰ ਹੀ ਚਾਰ ਸੌ ਰੁਪਏ ਕਿਲੋ ਚ ਪਨੀਰ ਪੈਂਦਾ ਤੇ ਜਿਹੜਾ ਵਪਾਰੀ ਆ ਦੋ ਸੌ ਪੰਜਾਹ ਕਿਵੇਂ ਵੇਚ ਦੂਗਾ?
ਹੂੰ
ਉਹ ਫਿਰ ਪਾਊਡਰ ਪਾਉਂਦੇ ਆ ਇੱਕ ਸੌ ਨੱਬੇ ਰੁਪਏ ਕਿਲੋ ਜਿਹੜਾ ਹੈਗਾ, ਉਹਦੇ ਨਾਲ ਪਨੀਰ ਬਣਦਾ। ਤੋ ਜਦੋਂ ਜਿਹੜਾ ਪਿਓਰ ਮਿਲਕ ਹੈ, ਉਹਦੀ ਜਿਹੜੀ ਬੈਕ ਐਂਡ ਹੈ ਨਾ, ਜਿਵੇਂ ਤੁਸੀਂ ਕਿਸੇ ਨੂੰ ਕਿਹਾ ਵੀ ਪਾਰਟੀ ਹੈ ਸਾਡੇ ਜਾਂ ਵਿਆਹ ਹੈ, ਵੀ ਸਾਨੂੰ ਜੀ ਇੰਨਾ ਕੁਇੰਟਲ ਚਾਹੀਦਾ ਖੋਆ, ਉਹ ਖੋਆ ਕਿਸੇ ਉਹਦੇ ਤੋਂ ਦਸ ਕੁਆਂਟੀਟੀ ਜਿਹੜਾ ਕੁਇੰਟਲ ਹੈ ਜਾਂ ਬਾਰਾਂ ਕੁਇੰਟਲ ਤੋਂ ਜਾ ਕੇ ਜਾਂ ਦੋ ਕੁਇੰਟਲ ਬਣਨਾ, ਤੇ ਉਹਨਾਂ ਨੂੰ ਬੈਕ ਐਂਡ ਟ੍ਰੇਸਿੰਗ ਕਰਨੀ ਪੈਣੀ ਵੀ ਇੰਨਾ ਦੁੱਧ ਹਲਵਾਈ ਕੋਲੋਂ ਆਇਆ ਕਿੱਥੋਂ।
ਹੂੰ ਹੂੰ ਬਿਲਕੁਲ
ਉੱਥੇ ਮਿਲਾਵਟ ਆਉਂਦੀ, ਉੱਥੇ ਸੋਰਸਿਸ ਜਿਹੜੇ ਦੂਸਰੇ ਪਾਏ ਜਾਂਦੇ, ਜਿਵੇਂ ਧਾਲੀਵਾਲ ਸਾਹਿਬ ਕਹਿੰਦੇ ਅਰਾਰੋਟ ਪਾਉਂਦੇ ਆ।
ਜੀ,
ਬਾਕੀ ਜਿਹੜਾ ਨਕਲੀ ਦੁੱਧ, ਇੱਕ ਆਈਡੀਆ ਹੁੰਦਾ ਸੀ ਉਦੋਂ ਡਿਟਰਜੈਂਟ, ਯੂਰੀਆ ਤੇ ਜਿਹੜਾ ਵੈਜੀਟੇਬਲ ਆਇਲ, ਉਹ ਉਹਦੇ ਨਾਲ ਨਕਲੀ ਦੁੱਧ ਬਣਾਇਆ ਜਾਂਦਾ, ਠੀਕ ਹੈ।
ਹੂੰ
ਉਹਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਹੈ ਵੀ ਜਿਵੇਂ ਆਪਣਾ ਘਿਓ ਹੈ ਦੇਸੀ, ਦੇਸੀ ਲੋਕ ਬਹੁਤ ਖਾ ਕੇ ਰਾਜੀ ਹੈ, ਉਹ ਹਾਈ ਵੈਲਿਊ ਪ੍ਰੋਡਕਟ, ਜਿਵੇਂ ਮੈਂ ਤੁਹਾਨੂੰ ਦੱਸਿਆ ਪਨੀਰ ਚ ਕਰਨਗੇ ਮਿਲਾਵਟ, ਉਹ ਕਹਿੰਦੇ ਦੇਸੀ ਘਿਓ ਚ ਕਰਦੇ।
ਹੂੰ
ਦੇਸੀ ਘਿਓ ਚ ਕਿਵੇਂ ਕਰਦੇ? ਉਸ ਚ ਵੈਜੀਟੇਬਲ ਆਇਲ ਲੋ ਕੁਆਲਿਟੀ ਦਾ ਐਡ ਕਰਦੇ, ਜਿਹਦੇ ਨਾਲ ਉਹਦਾ ਮਿਸ਼ਰਣ ਨਜ਼ਰ ਨਾ। ਸੋ ਇਹ ਜਿਹੜੀਆਂ ਪ੍ਰੋਡਕਟਸ ਹੈ, ਇਹਨਾਂ ਲਈ ਚੈਕਿੰਗ ਲਈ ਕੋਈ ਹੈ ਹੀ ਨਹੀਂ। ਤੁਸੀਂ ਅੰਦਾਜ਼ਾ ਲਾਓ ਵੀ
ਕਰਨਲ ਸਾਹਿਬ, ਮੈਂ ਕਰਨਲ ਸਾਹਿਬ, ਆਮ ਸੌਰੀ ਤੁਹਾਨੂੰ ਟੋਕਣ ਲੱਗਿਆ, ਚੈਕਿੰਗ ਦੀ ਤੁਸੀਂ ਗੱਲ ਕਰ ਰਹੇ ਹੋ। ਹਾਲਤ ਇਹ ਹੈ, ਚਲੋ ਆਪਾਂ ਕਿਸੇ ਕੰਪਨੀ ਦਾ ਨਾਂ ਨਾ ਵੀ ਲਈਏ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਸੁਪਰੀਮ ਕੋਰਟ, ਹਾਈ ਕੋਰਟਾਂ 'ਚ ਕੇਸਾਂ ਦਾ ਸਾਹਮਣਾ ਕਰ ਰਹੀਆਂ ਕਿ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਂਦੇ ਹੋ, ਕਿਉਂ ਜਿਹੜਾ ਜਾਅਲੀ ਐਡ ਦਿੰਦੇ ਹੋ। ਇਹਦੇ ਬਾਵਜੂਦ ਵੀ ਕਿਤੇ ਰੁਕਾਵਟ ਤਾਂ ਕੋਈ ਨਹੀਂ ਹੈ। ਉਹੀ ਮੈਂ ਦੇਖਦਾ ਕੰਪਨੀਆਂ ਵਾਲੇ ਜਾ ਕੇ ਸਰਕਾਰੀ ਜਿਹੜੇ ਹੈਗੇ ਪਲੇਟਫਾਰਮ ਤੇ ਵੱਡੇ ਵੱਡੇ ਬਿਆਨ ਦਿੰਦੇ ਆ।
ਨਹੀਂ, ਉਹ ਦੇਖੋ ਜਿਹੜੀ ਇੱਕ ਇੱਕ ਅਦਾਰਾ ਜਿਹੜਾ ਫਸਾਈ ਹੈ, ਐਫ ਐਸ ਐਸ ਏ I, ਜਿਹੜੀ ਇਹ ਮਾਪਦੰਡ ਨੂੰ ਲਾਗੂ ਕਰਨ ਲਈ ਹੈਗੀ ਹੈ, ਉਹਨਾਂ ਦਾ ਐਕਚੁਅਲੀ ਆਪਣਾ ਡਿਪਾਰਟਮੈਂਟ ਡਿਸਟ੍ਰਿਕਟ ਲੈਵਲ ਤੇ ਕੋਈ ਨਹੀਂ ਹੈ, ਸਟੇਟ ਲੈਵਲ ਤੇ ਕੋਈ ਨਹੀਂ ਹੈ।
ਜੀ। ਹੂੰ
ਤੁਸੀਂ ਇੱਥੋਂ ਭੇਜੋ ਵੀ ਮੈਂ ਫਲਾਣੀ ਚੀਜ਼ ਬਣਾਣੀ ਹੈ, ਉਹ ਤੁਹਾਨੂੰ ਪੰਜ ਹਜ਼ਾਰ ਰੁਪਏ ਤੁਸੀਂ ਜਮ੍ਹਾਂ ਕਰੋਗੇ, ਤੁਹਾਨੂੰ ਆਪਣਾ ਫਸਾਈ ਦਾ ਨੰਬਰ ਆ ਜਾਏਗਾ। ਉਹ ਤੁਸੀਂ ਕੀ ਵੇਚਿਆ, ਉਹਦੇ ਮਾਪਦੰਡ ਦੀ ਚੈਕਿੰਗ, ਜਿਵੇਂ ਆਪਣੇ ਪੰਜਾਬ 'ਚ ਐਗ ਮਾਰਕ ਹੈ, ਉਹ ਚੀਜ਼ ਨੂੰ ਚੈੱਕ ਕਰਦੇ ਆ, ਤੁਹਾਡੀ ਗੁਣਵੱਤਾ ਪਾਉਂਦੇ ਆ, ਤਾਂ ਤੁਹਾਨੂੰ ਐਗ ਮਾਰਕ ਮਿਲਦਾ। ਫਸਾਈ ਹਰ ਇੱਕ ਬੰਦਾ ਲਈ ਫਿਰਦਾ। ਤੋ ਇਹ ਫਸਾਈ ਦਾ ਜਿਹੜਾ ਇਹ ਮੈਥਡ ਹੈ ਨਾ, ਉਹਨਾਂ ਨੂੰ ਅੱਗੇ ਜਦੋਂ ਤੁਹਾਨੂੰ ਦੇਣੀ ਹੈ ਲਾਇਸੈਂਸ, ਉਹਦੇ ਨਾਲ ਇੱਕ ਅਟੈਚਮੈਂਟ ਹੋਵੇ, ਕਿਹੜੀ ਪ੍ਰੋਡਕਟ ਹੈ, ਉਹਦੀ ਮਾਪਦੰਡ ਕੀ ਹੈ ਤੇ ਮਾਪਦੰਡ ਕੀ ਰੱਖੇ ਗਏ ਆ, ਕੀ ਉਹਨਾਂ ਤੇ ਉਹ ਪੂਰਾ ਉਤਰਦਾ, ਉਹਦੀ ਲੈਬੋਰਟਰੀ ਟੈਸਟਿੰਗ ਹੋਵੇ, ਇੱਕ ਨਹੀਂ ਦੋ ਵਾਰੀ ਹੋਵੇ, ਤਾਂ ਉਹਨੂੰ ਜਾ ਕੇ ਮਾਰਕੀਟ ਚ ਉਤਾਰਿਆ ਜਾਵੇ। ਹੁਣ ਆਪਣੇ ਤਾਂ ਫੂਡ ਇੰਸਪੈਕਟਰ ਹੈ, ਫੂਡ ਇੰਸਪੈਕਟਰ ਹੈਗੇ ਆ ਹੈਲਥ ਡਿਪਾਰਟਮੈਂਟ ਦੇ।
ਹੂੰ ਹੂੰ
ਇਹ ਇੰਨਾ ਵੱਡਾ ਜਿਹੜਾ ਘੁਟਾਲਾ ਹੋ ਰਿਹਾ ਖਾਣਾ ਖਾਦ ਪਦਾਰਥਾਂ ਦੇ, ਹੁਣ ਆਪਾਂ ਦੁੱਧ ਦੀ ਗੱਲ ਕਰ ਰਹੇ ਹਾਂ, ਇਹਦੇ ਨਾਲ ਪਨੀਰ ਵੀ ਜੋੜ ਲਈਏ, ਦੁੱਧ ਵੀ ਜੋੜ ਲਈਏ, ਪ੍ਰੋਸੈਸ ਜਿਹੜੇ ਫੂਡ ਹੈ ਉਹਨਾਂ ਤੇ ਇੰਨਾ ਵੱਡਾ ਹੋ ਰਿਹਾ ਕਿ ਪੈਕਟ ਤੇ ਲਿਖਿਆ ਜਾਂਦਾ ਓਟ ਮੀਲ, ਉਹ ਓਟ ਯੁਕਤ ਬਿਸਕਿਟ। ਤੁਸੀਂ ਉਹਦੇ ਪਿਛਲੇ ਪਾਸੇ ਪੜੋਗੇ, ਉਹਦੇ 'ਚ ਲਿਖਿਆ ਗਿਆ ਤਿੰਨ ਪਰਸੈਂਟ ਓਟ, ਸਤਾਨਵੇਂ ਪਰਸੈਂਟ ਸ਼ੂਗਰ ਹੈ, ਹੋਰ ਚੀਜ਼ਾਂ, ਆਟਾ ਹੈ, ਉਹ ਨਹੀਂ ਦੱਸਣਾ ਉਹਨਾਂ ਨੇ।
ਹੂੰ
ਮਤਲਬ ਆਪਾਂ ਨੂੰ ਚੈਕਿੰਗ ਕਰਨ ਵਾਲਾ ਸਿਸਟਮ ਕੋਈ ਹੈ ਨਹੀਂ।
ਹੂੰ ਹੂੰ
ਜਿਹੜਾ ਫੂਡ ਪ੍ਰੋਡਕਟਸ ਮਾਰਕੀਟ 'ਚ ਦੇਖੋ, ਸਭ ਤੋਂ ਜ਼ਿਆਦਾ ਇੰਪੋਰਟੈਂਟ ਕੀ ਚੀਜ਼ ਹੁੰਦੀ ਹੈ ਸਿਹਤ ਵਾਸਤੇ? ਖਾਣ ਪਾਣ, ਉਸ ਤੋਂ ਬਾਅਦ ਪਾਣੀ, ਉਸ ਤੋਂ ਬਾਅਦ ਚੰਗੀ ਹਵਾ। ਜਿਹੜਾ ਸਮਾਨ ਆਪਾਂ ਨੂੰ ਉੱਗ ਕੇ ਆ ਰਿਹਾ ਹੈ, ਜਿਹੜੀ ਧਰਤੀ ਤੋਂ ਉੱਗ ਕੇ ਆ ਰਿਹਾ, ਉਹਦੇ ਵਿੱਚ ਉਹਦਾ ਬਾਅਦ ਚ ਪ੍ਰੋਸੈਸ ਕਰਕੇ ਕੀ ਬਣਦਾ ਉਹ ਕੋਈ ਕਿਸੇ ਹਲਵਾਈ ਦੀ ਮੈਨੂੰ ਦੱਸੋ ਅੱਜ ਤਾਈਂ ਫਸਾਈ ਦੀ ਕੋਈ ਮਾਪਦੰਡ ਦਿਖਾ ਦਿਓ ਤਿੰਨ ਚਾਰ ਚੀਜ਼ਾਂ ਦਾ।
ਜੀ?
ਮੈਨੂੰ ਮੈਂ ਬੜੀ ਵਾਰੀ ਪੁੱਛਿਆ ਇਹ ਬਈ ਇਹ ਮਠਾਈ ਦਾ ਆਪਣਾ ਕੀ ਹੈ, ਕਾਜੂ ਬਰਫੀ ਦਾ ਕੀ ਹੈ, ਗੁਲਾਬ ਜਾਮਨ ਦਾ ਕੀ ਹੈ, ਪ੍ਰੋਡਕਟ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹੜੀ ਸਹੀ ਪ੍ਰੋਡਕਟ ਹੈ।
ਹੂੰ ਹੂੰ ਹੂੰ
ਜੇ ਤੁਸੀਂ ਉਧਰ ਕਰ ਲਓ ਆਪਣਾ ਰਾੜਾ ਚਿਕਨ, ਮੱਖਣ, ਬਟਰ ਚਿਕਨ, ਕੋਈ ਚੀਜ਼, ਦਾਲ ਫਰਾਈ, ਮੱਖਣ, ਜਿਹੜੀ ਕੋਈ ਹੋਰ ਜਿਹੜੀ ਪ੍ਰੋਡਕਟ ਹੈ ਜਿਹੜੀ ਆਪਾਂ ਬਹੁਤ ਮਸ਼ਹੂਰ ਹੋ ਕੇ ਖਾਂਦੇ ਆ, ਇਹਦੀ ਹੈਗੀ ਹੈ ਕੋਈ ਪਨੀਰ ਦੀ ਪ੍ਰੋਡਕਟ ਹੈ ਜਿਹੜੀ, ਇਹਨਾਂ ਦੇ ਕੋਈ ਮਾਪਦੰਡ ਨਹੀਂ ਹੈ।
ਹੂੰ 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 ਜੀ ਜੀ
ਤੁਸੀਂ ਕਿਸ ਕਦੋਂ ਕਿਵੇਂ ਬੰਦੇ ਨੂੰ ਚੈੱਕ ਕਰੋਗੇ ਵੀ ਤੇਰੇ ਪ੍ਰੋਡਕਟ ਦੇ ਵਿੱਚ ਆਹ ਚੀਜ਼ ਨਹੀਂ ਹੈ, ਜਦੋਂ ਪਹਿਲਾਂ ਤੁਸੀਂ ਉਹਦੇ ਮਾਪਦੰਡ ਦਿਓਗੇ?
Thank you colonel ਸਾਹਿਬ। ਜੀ ਜੀ
ਠੀਕ ਹੈ, ਇਹ ਖਾਣ ਵਾਲੀਆਂ ਚੀਜ਼ਾਂ, ਇਹ ਆਪਾਂ ਤੁਹਾਨੂੰ ਲੱਗਦਾ ਹੋਣਾ ਮੈਂ ਬੜੀ ਅਜੀਬ ਜਿਹੀ ਗੱਲ ਕਰ ਰਿਹਾ, ਪਰ ਇਹ ਐਕਚੁਅਲ ਫੈਕਟ ਹੈ।
ਬਿਲਕੁਲ ਸਹੀ ਸਹੀ।
ਜਦੋਂ ਤੱਕ ਤੁਸੀਂ ਇੱਕ ਪ੍ਰੋਡਕਟ ਦੇ ਵਿੱਚ ਤੁਸੀਂ ਦੱਸਦੇ ਨਹੀਂ ਵੀ ਇਹਦੇ ਚ ਇੰਨਾ ਇੰਨਾ ਕਾਰਬੋਹਾਈਡਰੇਟ ਹੋਊਗਾ, ਇੰਨਾ ਪ੍ਰੋਟੀਨ ਹੋਊਗਾ, ਇੰਨਾ ਇਹਦੇ ਚ ਫੈਟ ਹੋਣਗੇ, ਇੰਨੇ ਐਡਿਡ ਸ਼ੂਗਰ ਨਹੀਂ ਮੈਂਸ਼ਨ ਕਰਦੇ ਲੋਕ।
ਇਹ ਲੋਕਾਂ ਦੀ ਜ਼ਿੰਦਗੀ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੈ।
ਤੁਹਾਨੂੰ ਪਤਾ high fat, high sugar, high salt, ਇਹਨੂੰ ਐਚ ਐਫ ਐਸ ਐਸ ਕਿਹਾ ਜਾ ਰਿਹਾ।
ਹੂੰ ਹੂੰ
ਇਹਦੇ ਨਾਂ ਤੇ ਲੋਕਾਂ ਦੇ ਬਹੁਤ ਖਿਲਵਾੜ ਹੋ ਰਿਹਾ। ਆ ਜਿਹੜੇ ਬਰਗਰ ਵਿਕ ਰਹੇ ਆ, ਮੈਂ ਪਹਿਲਾ ਬੰਦਾ ਜਿਨ੍ਹਾਂ ਨੇ bhagwant mann ਜੀ ਨੂੰ ਚਿੱਠੀ ਲਿਖੀ ਸੀ ਬਈ ਤੁਸੀਂ ਫੂਡ ਪ੍ਰੋਡਕਟ ਦੇ ਉੱਤੇ ਲੇਬਲ ਲਾਓ ਬਈ ਇਹਦੇ ਨਾਲ ਆਹ ਆਹ ਬਿਮਾਰੀਆਂ ਹੋ ਸਕਦੀਆਂ।
ਹੂੰ
ਜਿਵੇਂ ਸਿਗਰਟ ਦੇ ਪੈਕੇਟ ਤੇ ਧੂਆਂ ਨਾਲ ਆਪਾਂ ਕਹਿੰਦੇ ਕੈਂਸਰ ਹੋ ਸਕਦਾ, ਤੇ ਉਹਦਾ ਸੱਠ ਪਰਸੈਂਟ ਜਿਹੜਾ ਪੈਕੇਟ ਆ ਉਹ ਕਵਰਡ ਹੈ ਉਹ ਕੈਂਸਰ ਦੀ ਫੋਟੋ ਨਾਲ।
ਹੂੰ ਹੂੰ ਜੀ
ਜੋ ਵੀ ਰੇਹੜੀ ਵੇਚ ਰਿਹਾ, ਜਿਵੇਂ ਕੋਈ ਆਪਣਾ ਪ੍ਰਵਾਸੀ ਮਜ਼ਦੂਰ ਬਰਗਰ ਵੇਚ ਰਿਹਾ, ਕੋਈ ਪੀਜ਼ਾ ਵੇਚ ਰਿਹਾ, ਉਹਦੀ ਰੇਹੜੀ ਤੇ ਲੱਗਿਆ ਹੋਵੇ ਵੀ ਇਹ ਖਾਣ ਨਾਲ ਤੁਹਾਨੂੰ ਡਾਇਬਟੀਜ਼ ਹੋ ਸਕਦੀ ਹੈ, ਤੁਹਾਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਤੁਹਾਨੂੰ ਕੈਂਸਰ ਹੋ ਸਕਦਾ।
ਹੂੰ ਹੂੰ Thank you, thank you doctor ਸਾਹਿਬ, ਬਿਲਕੁਲ। ਹਾਂ ਕਰਨਲ ਸਾਹਿਬ, ਬਿਲਕੁਲ।
ਆਪਾਂ ਇੱਕ ਇੱਕ ਮਿੰਟ ਮੇਰੀ ਵਿੱਚ ਗੱਲ ਰਹਿ ਗਈ ਕਿ ਜਦੋਂ ਆਪਾਂ ਸਮੋਸੇ ਖਾਂਦੇ ਆ, ਆ ਬ੍ਰੈਡ ਪਕੌੜੇ ਆਮ ਹੈ, ਹਰ ਪਿੰਡ ਹਰ ਮੋੜ ਤੇ ਆਪਣੇ ਕਸਬੇ ਦੇ ਹੈਗੇ ਆ। ਇਹ ਕਿਸੇ ਨੇ ਚੈੱਕ ਕੀਤਾ ਵੀ ਪਹਿਲੀ ਵਾਰੀ ਜਿਹੜਾ ਤੇਲ ਉਹਨੇ ਤਲਿਆ ਤੇ ਉਹਦੇ ਚੋਂ ਹੀ ਕੱਢੇ ਗਏ ਆ। ਜਦੋਂ ਹੀ ਇਹ ਦੂਸਰੀ ਵਾਰੀ ਗਰਮ ਹੋਇਆ, ਤੀਸਰੀ ਵਾਰੀ ਗਰਮ ਹੋਇਆ, ਇਹਨੇ ਕਾਰਸੋਜੈਨਿਕ ਹੋ ਜਾਣਾ ਜੀ, ਇਹ ਨੋਨ ਫੈਕਟ ਹੈ।
ਤੇ ਕਿੰਨੇ ਵਜੇ ਤਲਿਆ? ਹੂੰ ਹੂੰ ਜੀ ਜੀ ਓਕੇ ਸਰ,
ਪਰ ਇਹਨੂੰ ਕੋਈ ਫੂਡ ਇੰਸਪੈਕਟਰ ਜਾ ਕੇ ਪਕੜਦਾ ਨਹੀਂ, ਇਹਨੂੰ ਭਟੂਰਿਆਂ ਨੂੰ ਕੋਈ ਨਹੀਂ ਪਕੜਦਾ,
ਬਿਲਕੁਲ, thank you, ਬਿਲਕੁਲ ਮਿਹਰਬਾਨੀ, ਅਹਿਮ ਮੁੱਦਾ ਹੈ।
ਜਲੇਬੀਆਂ ਨੂੰ ਕੋਈ ਨਹੀਂ ਪਕੜਦਾ।
Thank you sir, thank you, ਬਿਲਕੁਲ ਅਹਿਮ ਮੁੱਦਾ ਹੈ। ਧਾਲੀਵਾਲ ਜੀ, ਜਿਸ ਮੁੱਦੇ ਤੇ ਕਰਨ ਗਿੱਲ ਗੱਲ ਕਰ ਰਹੇ, ਦੇਖੋ ਸਵਾਲ ਤੁਸੀਂ ਜਿੱਦਾਂ ਪਿੰਡਾਂ ਦੀ ਗੱਲ ਕੀਤੀ ਹੈ, ਕਸਬਿਆਂ ਦੀ ਗੱਲ ਕੀਤੀ ਹੈ, ਹੁਣ ਆਪਾਂ ਦੁੱਧ ਦੀ ਗੱਲ ਵੀ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਚੰਡੀਗੜ੍ਹ 'ਚ ਐਜ ਜਰਨਲਿਸਟ ਜਿਹੜਾ ਮੈਂ ਇੱਕ ਦੁਕਾਨ ਤੇ ਗੁੜ ਲੈਣ ਗਿਆ ਤਾਂ ਗੁੜ ਦੁਕਾਨ ਵਾਲਾ ਕਹਿੰਦਾ ਜੀ ਨਾ ਲਓ। ਮੈਂ ਕੀ ਗੱਲ ਮੈਂ ਕੀ ਗੱਲ ਤੂੰ ਤਾਂ ਵੇਚਦਾ ਹੈ। ਉਹ ਕਹਿੰਦਾ ਨਹੀਂ ਜੀ, ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ, ਗੁੜ ਲੈਣ ਦੇ ਕਾਬਿਲ ਹੀ ਨਹੀਂ, ਕਹਿੰਦੇ ਸਾਨੂੰ ਤਾਂ ਰੱਖਣਾ ਪੈਂਦਾ, ਪਤਾ ਨਹੀਂ ਇਹਦੇ 'ਚ ਕੀ ਕੁਝ ਮਿਲਾਇਆ ਵਾ, ਕਹਿੰਦੇ ਚੀਨੀ ਖਾ ਲਓ, ਚੰਗੀ ਗੱਲ ਹੈ ਗੁੜ ਨਾਲੋਂ। ਸੋ ਇੱਕ ਐਗਜ਼ਾਮਪਲ ਮੈਂ ਦਿੱਤੀ ਹੈ ਧਾਲੀਵਾਲ ਸਾਹਿਬ ਇਸ ਮਾਮਲੇ ਤੇ। ਜਦੋਂ ਆਪਾਂ ਗੱਲ ਕਰਦੇ ਹਾਂ ਚੈਕਿੰਗ ਦੀ, ਹੁਣ ਜਿੱਦਾਂ ਕਰਨ ਗਿੱਲ ਨੇ ਕਹੀ ਹੈ ਕਿ ਸਰਕਾਰੀ ਤੌਰ ਤੇ ਤੁਸੀਂ ਆਨਲਾਈਨ ਅਪਲਾਈ ਕਰਦੇ ਹੋ ਤੇ ਤੁਹਾਨੂੰ ਲਾਇਸੈਂਸ ਆ ਜਾਂਦਾ, ਸਰਟੀਫਿਕੇਟ ਆ ਜਾਂਦਾ। ਤੁਸੀਂ ਦੱਸੋ, ਤੁਸੀਂ ਹਜ਼ਾਰਾਂ ਹਜ਼ਾਰਾਂ ਪ੍ਰੋਡਕਟ ਜਿਹੜੇ ਹੈਗੇ ਆ ਕਸਬਿਆਂ 'ਚ ਪਿੰਡਾਂ 'ਚ ਵਿਕਦੇ ਆ, ਕਿੰਨੀ ਕੁ ਚੈਕਿੰਗ ਹੁੰਦੀ ਹੈ? ਜੇ ਦੁੱਧ ਦੀ ਵੀ ਆਪਾਂ ਗੱਲ ਕਰਦੇ ਹਾਂ, ਜਿਹੜਾ ਫਸਾਈ ਨੇ ਦਾਅਵਾ ਕੀਤਾ, ਆਖਰ ਕਿਤੇ ਤੁਸੀਂ ਦੇਖਿਆ ਪਿੰਡਾਂ 'ਚ ਕੋਈ ਚੈਕਿੰਗ ਹੁੰਦੀ ਜਾਂ ਕਸਬਿਆਂ 'ਚ ਕੋਈ ਚੈਕਿੰਗ ਹੁੰਦੀ? ਧਾਲੀਵਾਲ ਸਾਹਿਬ, ਫੈਕਟਸ ਕੀ ਹੈ, ਤੱਥ ਕੀ ਹੈ?
ਸਿੱਧੂ ਸਾਹਿਬ ਸਿੱਧੂ ਸਾਹਿਬ ਵੈਸੇ ਤਾਂ ਕਰਨਲ ਸਾਹਿਬ ਨੇ ਬੜੀ ਸਾਫ਼ ਗੱਲ ਕਰਤੀ ਹੈਗੀ ਸਾਰੇ ਪੂਰੇ ਮਾਮਲੇ ਤੇ। ਚੈਕਿੰਗ ਤਾਂ ਦੂਰ ਦੀ ਗੱਲ ਹੈ, ਹੈਰਾਨੀਜਨਕ ਗੱਲ ਇਹ ਹੈ ਵੀ ਪਿਛਲੇ ਸਾਲਾਂ ਦਾ ਮੈਂ ਰਿਕਾਰਡ ਚੈੱਕ ਕੀਤਾ ਵੀ ਡਿਪਾਰਟਮੈਂਟ ਜਿਹੜੇ ਹੈਗੇ ਨੇ ਕਿੰਨੇ ਜਿਹੜੇ ਹੈਗੇ ਮਿਲਾਵਟਖੋਰ ਬੰਦਿਆਂ ਨੂੰ ਜਿਹੜੇ ਹੈਗੇ ਆ ਸਜ਼ਾ ਦਵਾ ਦਵਾ ਚੁੱਕੇ ਆ ਹੁਣ ਤੱਕ। ਮੇਰੀ ਨਜ਼ਰ ਦੇ ਵਿੱਚ ਮਤਲਬ ਗਿਆਰਾਂ, ਮਤਲਬ ਪਿਛਲੇ ਦਸਾਂ ਸਾਲਾਂ ਦੇ ਵਿੱਚ ਗਿਆਰਾਂ ਬੰਦੇ ਨਜ਼ਰ ਆਏ ਨੇ ਜਿਨ੍ਹਾਂ ਨੂੰ ਮੰਨ ਲਓ ਕਨਵਿਕਸ਼ਨ ਹੋਈ ਆ, ਮਤਲਬ ਮਿਲਾਵਟਖੋਰਾਂ ਨੂੰ।
ਹੂੰ
ਤੇ ਨਹੀਂ ਤਾਂ ਦੇਖੋ ਤੁਸੀਂ ਕਿੱਡਾ ਪੰਜਾਬ ਹੈ, ਕਿੰਨੀ ਕਿੰਨਾ ਮਤਲਬ ਗੋਰਖ ਧੰਦਾ। ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਕੱਲਾ ਦੁੱਧ ਦਾ ਨਹੀਂ, ਘਿਓ ਦਾ ਵੀ ਹੈ, ਕਰਨਲ ਸਾਹਿਬ ਨੇ ਬੜੀ ਡਿਟੇਲ 'ਚ ਦੱਸਿਆ ਹਰ ਚੀਜ਼ ਦਾ। ਚੈਕਿੰਗ ਤਾਂ ਦੂਰ ਦੀ ਗੱਲ ਹੈ ਵੀ ਜੇ ਇੱਥੇ ਕੋਈ ਬੰਦਾ ਫੜਿਆ ਵੀ ਜਾਂਦਾ ਨਕਲੀ ਘਿਓ ਬਣਾਉਂਦਾ ਜਾਂ ਨਕਲੀ ਦੁੱਧ ਬਣਾਉਂਦਾ, ਜਾਂ ਉਹ ਫੜਿਆ ਨਹੀਂ ਜਾਂਦਾ, ਐਕਚੁਅਲੀ ਉਹ ਲੋਕਾਂ ਦੁਆਰਾ ਜਦੋਂ ਲੋਕ ਅੱਕ ਜਾਂਦੇ ਆ ਫੜਾਇਆ ਜਾਂਦਾ। ਤੇ ਹੈਰਾਨੀਜਨਕ ਗੱਲ ਇਹ ਹੁੰਦੀ ਆ ਕਿ ਉਹ ਅਗਲੀ ਸਵੇਰ ਜ਼ਮਾਨਤ ਲੈ ਕੇ ਦੁਬਾਰਾ ਦੁਕਾਨ ਖੋਲੀ ਬੈਠਾ ਹੁੰਦਾ, ਜਿਹੜੀ ਕਿ ਆਮ ਦੇਖੀ ਜਾਂਦੀ ਹੈ ਪਿੰਡਾਂ ਸ਼ਹਿਰਾਂ ਦੇ ਵਿੱਚ।
ਹੂੰ ਹੂੰ
ਅਸੀਂ ਦੇਖਿਆ ਮਤਲਬ ਜੇ ਕਈ ਵਾਰੀ ਕੋਈ ਸਰ੍ਹੋਂ ਦੇ ਤੇਲ ਡੁਪਲੀਕੇਟ ਬਣਾਉਂਦਾ, ਕੋਈ ਨਕਲੀ ਘਿਓ ਬਣਾਉਂਦਾ ਜਾਂ ਨਕਲੀ ਦੁੱਧ ਬਣਾਉਂਦਾ, ਜਦੋਂ ਲੋਕ ਅੱਕ ਜਾਂਦੇ ਆ ਵੀ ਇਹ ਤਾਂ ਦੇਖਦੇ ਆ ਯਾਰ ਵੀ ਅੱਖੀਂ ਦੇਖ ਕੇ ਮੱਖੀ ਨਿਗਲਣਾ ਬਹੁਤ ਔਖਾ ਹੈ, ਉਹ ਸ਼ਿਕਾਇਤ ਕਰਦੇ ਆ ਤਾਂ ਫੜ ਲਿਆ ਜਾਂਦਾ। ਪਰ ਫੜਨ ਤੋਂ ਬਾਅਦ ਜਿਹੜਾ ਹੈਗਾ ਉਹ ਬੰਦਾ ਅਗਲੇ ਦਿਨ ਬੇਲ ਕਰਾ ਕੇ ਬਾਹਰ ਹੁੰਦਾ। ਤੇ ਉਹ ਉਹ ਇਹ ਬਿਲਕੁਲ ਸਹੀ ਆ, ਕਿਸੇ ਪ੍ਰਕਾਰ ਦੀ ਕੋਈ ਚੈਕਿੰਗ ਨਹੀਂ, ਮਹਿਜ ਖਾਨਾ ਪੂਰਤੀ ਹੁੰਦੀ ਹੈ। ਜਿਵੇਂ ਹੁਣ ਤਿਉਹਾਰੀ ਸੀਜ਼ਨ ਹੈ, ਸਰਕਾਰਾਂ ਦੇ ਬਿਆਨ ਆਉਣ ਲੱਗ ਜਾਂਦੇ ਨੇ ਵੀ ਤਿਉਹਾਰਾਂ ਦੇ ਸੀਜ਼ਨ ਹੈ ਜੀ, ਮਠਿਆਈਆਂ ਜਿਹੜੀਆਂ ਹੈਗੀਆਂ ਉਹ ਉਹ ਐਦਾਂ ਦੀਆਂ ਹੋਣੀਆਂ ਚਾਹੀਦੀਆਂ, ਐਦਾਂ ਦੀਆਂ ਹੋਣੀਆਂ ਚਾਹੀਦੀਆਂ, ਤਾਂ ਉਹ ਜਿਹੜੇ ਡੀਐਚਓ ਲੈਵਲ ਦੇ ਅਧਿਕਾਰੀ ਹੈਗੇ ਨੇ ਜਾਂ ਕੋਈ ਹੋਰ ਐਦਾਂ ਆਉਂਦੇ ਨੇ, ਉਹ ਇੱਕ ਅੱਧੀ ਦੁਕਾਨ ਦਾ ਕੋਈ ਸੈਂਪਲ ਲੈਂਦੇ ਨੇ ਤੇ ਸੈਂਪਲ ਲੈ ਕੇ ਚਲੇ ਜਾਂਦੇ ਨੇ, ਲੇਕਿਨ ਅਸਲ ਦੇ ਵਿੱਚ ਕਾਰਵਾਈ ਕਿਤੇ ਨਹੀਂ ਹੁੰਦੀ।
ਹੂੰ ਬਿਲਕੁਲ ਠੀਕ। ਜੀ ਜੀ, thank you very much.
ਹੁਣ ਤਾਜ਼ਾ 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 ਸਿੱਧੂ ਸਾਹਿਬ ਇੱਕ ਮੈਂ ਦੱਸ ਦਿਆਂ, ਤਾਜ਼ਾ ਇੱਕ ਸੀਡੀਪੀਓ ਮੁਅੱਤਲ ਕੀਤਾ ਹੈਗਾ ਪੰਜਾਬ ਸਰਕਾਰ ਨੇ।
ਓਕੇ.
ਉਹਨੇ ਦੇਖੋ ਇਸ਼ੂ ਰੇਜ਼ ਕੀਤਾ ਹੈਗਾ ਕਿ ਜਿਹੜੀ ਬੱਚਿਆਂ ਨੂੰ ਖਾਣ ਵਾਲੀ ਪੰਜੀਰੀ ਦਿੱਤੀ ਜਾਂਦੀ ਆ, ਵੀ ਪਹਿਲਾਂ ਵੇਰਕਾ ਦਿੰਦਾ ਸੀਗਾ, ਪਹਿਲਾਂ ਵੇਰਕਾ ਦਿੰਦਾ ਸੀ ਤਾਂ ਵੇਰਕਾ ਵੇਰਕਾ ਦੇ ਕੁਝ ਮਾਪਦੰਡ ਸੀ ਵੀ ਦੇਸੀ ਘਿਓ ਜਿਹੜਾ ਹੈਗਾ ਪੰਜੀਰੀ ਬਣਾਉਣ ਲਈ ਵਰਤਦਾ ਸੀਗਾ।
ਦੇਸੀ ਘਿਓ ਦੀ।
ਹੂੰ
ਲੇਕਿਨ ਹੁਣ ਜਿਹੜੀ ਉਹ ਪੰਜੀਰੀ ਉਹਨੇ ਕਲੇਮ ਕੀਤੀ ਜਾਂ ਮੰਨ ਲਓ ਸੀਡੀਪੀਓ ਨੇ ਦਿਖਾਇਆ, ਉਹਦੇ ਵਿੱਚ ਲਿਖਿਆ ਹੋਇਆ ਬਕਾਇਦਾ ਵੀ ਜਿਹੜਾ ਹੈਗਾ ਰਿਫਾਈਨਡ ਦੀ ਵਰਤੋਂ ਹੋਈ ਵੀ ਆ। ਜਦੋਂ ਰਿਫਾਈਨਡ ਦੀ ਵਰਤੋਂ ਹੋਈ ਆ ਤੇ ਉਦੋਂ ਗਾਹਾਂ ਜਿਹੜਾ ਉਹਨੇ ਜ਼ਿਕਰ ਕੀਤਾ ਵੀ ਉਹ ਜਿਹੜੀ ਪਨੀਰੀ ਆ ਖਾਣ ਯੋਗ ਨਹੀਂ ਹੈ, ਉਹਨੂੰ ਉੱਲੀ ਲੱਗੀ ਹੋਈ ਆ ਤੇ ਉਹਦੇ ਵਿੱਚ ਬੜੇ ਜਿਹੜੇ ਮਿਨਰਲਸ ਹੈਗੇ ਨੇ ਬੜੇ ਘਟੀਆ ਪੱਧਰ ਦੇ ਪਾਏ ਹੋਏ ਨੇ। ਇੱਕ ਪਾਸੇ ਦੇਖੋ ਸਾਡਾ ਦੇਸ਼ ਕਹਿੰਦਾ ਵੀ ਜਿਹੜਾ ਕੁਪੋਸ਼ਣ ਹੈ, ਕੁਪੋਸ਼ਣ ਦੇ ਸ਼ਿਕਾਰ ਬੱਚੇ ਆ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਤਾਂ ਚੱਕਣਾ ਹੈ। ਆਰਬੀਆਈ ਦੇ ਜਿਹੜੇ ਸਾਬਕਾ ਗਵਰਨਰ ਨੇ ਉਹ ਕਹੀ ਜਾਂਦੇ ਆ ਵੀ ਜਿੰਨਾ ਚਿਰ ਅਸੀਂ ਕੁਪੋਸ਼ਣ ਨਹੀਂ ਸਾਡਾ ਮੁਲਕ ਕੁਪੋਸ਼ਣ ਨਹੀਂ ਦੂਰ ਹੁੰਦਾ, ਓਨਾ ਚਿਰ ਸਾਡਾ ਮੁਲਕ ਤਰੱਕੀ ਨਹੀਂ ਕਰ ਸਕਦਾ।
ਜੀ
ਹਾਂਜੀ, ਘੱਟ ਵੇਟ ਜਨਮਦਾਰ ਬੱਚੇ ਜਨਮ ਲੈ ਰਹੇ ਨੇ, ਹਾਂਜੀ, ਮਤਲਬ ਅਨੀਮੀਆ ਦੇ ਸ਼ਿਕਾਰ ਲੋਕ ਹੋ ਰਹੇ ਨੇ। ਇਹਦਾ ਸਾਰਿਆਂ ਦਾ ਜਿਹੜਾ ਕਾਰਨ ਆ ਉਹ ਅਸਲ ਦੇ ਵਿੱਚ ਸਿੱਧੂ ਸਾਹਿਬ ਮਾੜੀਆਂ ਖੁਰਾਕਾਂ ਨੇ ਤੇ ਇਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਹੂੰ ਹੂੰ
ਜਦੋਂ ਕੋਈ ਕੰਪਨੀਆਂ ਟੈਂਡਰ ਲੈਂਦੀਆਂ ਨੇ, ਸਾਰੀਆਂ ਕੰਪਨੀਆਂ ਆਪਦੇ ਮੁਨਾਫੇ ਲਈ ਮਤਲਬ ਟੈਂਡਰ ਲੈਂਦੀਆਂ ਨੇ ਤੇ ਮੋਟਾ ਮੁਨਾਫਾ ਉਹ ਕਮਾਉਂਦੀਆਂ ਨੇ, ਉਹਨਾਂ ਨੂੰ ਤੁਹਾਡੀ ਸਿਹਤ ਨਾਲ ਕੋਈ ਨਹੀਂ।
ਜੀ ਜੀ,
ਜਿਵੇਂ ਕਰਨਲ ਸਾਹਿਬ ਨੇ ਦੱਸਿਆ, ਜਿਵੇਂ ਕਰਨਲ ਸਾਹਿਬ ਨੇ ਇੱਕ ਗੱਲ ਦੱਸੀ ਹੈ ਵੀ ਪਨੀਰ ਸਾਢੇ ਚਾਰ ਸੌ ਰੁਪਏ ਤੋਂ ਘੱਟ ਤੁਹਾਨੂੰ ਪੈਂਦਾ ਨਹੀਂ ਹੈ, ਤੇ ਢਾਈ ਸੌ ਰੁਪਏ 'ਚ ਸਾਨੂੰ ਕਿਵੇਂ ਮਿਲੇਗਾ?
thank you Dhaliwal ਸਾਹਿਬ ਜੀ, ਹੂੰ thank you, thank you ਤੁਹਾਡਾ।
ਦੇਸੀ ਘਿਓ ਸਾਨੂੰ ਅੱਠ ਸੌ ਰੁਪਏ ਤੋਂ ਘੱਟ ਪੈਂਦਾ ਨਹੀਂ, ਤਾਂ ਸਾਨੂੰ ਤਿੰਨ ਸੌ ਰੁਪਏ 'ਚ ਕਿਲੋ ਕਿਵੇਂ ਮਿਲੇਗਾ?
ਜੀ ਜੀ ਜੀ,
ਇਹਦੇ ਲਈ ਚੈਕਿੰਗ ਕਰਨ ਵਾਲਾ ਕੋਈ ਨਹੀਂ ਹੈ, ਚਾਹੇ ਫੂਡ ਐਂਡ ਸੇਫਟੀ ਅਥਾਰਟੀ
ਮਿਹਰਬਾਨੀ ਮਿਹਰਬਾਨੀ ਧਾਲੀਵਾਲ ਸਾਹਿਬ, ਤੁਹਾਡਾ ਵਿਊ ਪੁਆਇੰਟ ਆ ਗਿਆ। ਮੈਂ ਸਮੇਂ ਦੇ ਲਿਹਾਜ਼ ਨਾਲ ਜੀ ਕਰਨ ਗਿੱਲ, ਮੈਂ ਤੁਹਾਡਾ ਦਰਸ਼ਕਾਂ ਲਈ ਫਾਇਦਾ ਉਠਾਉਣਾ ਚਾਹੁੰਦਾ ਹਾਂ।
ਕੁਝ ਕਹੀ।
ਜਿੱਦਾਂ ਆਪਾਂ ਖਾਣ ਪੀਣ ਦੀਆਂ ਵਸਤਾਂ ਦੀ ਗੱਲ ਕਰਦੇ ਹਾਂ, ਇੱਕ ਸਵਾਲ, ਕਿਉਂਕਿ ਤੁਸੀਂ ਬਹੁਤ ਲੜਾਈ ਲੜਦੇ ਹੋ ਵਾਤਾਵਰਨ ਦੇ ਲਈ ਵੀ, ਪਾਣੀਆਂ ਦੇ ਮੁੱਦੇ ਤੇ ਤੁਹਾਡਾ ਬੁੱਢਾ ਦਰਿਆ, ਬੁੱਢਾ ਨਾਲਾ ਆਪਾਂ ਗੱਲ ਕਰ ਲਈਏ। ਮੈਂ ਇਸ ਕਰਕੇ ਲੈਣਾ ਚਾਹੁੰਦਾ ਕਿ ਪਿਛਲੇ ਦਿਨ ਮੀਡੀਆ 'ਚ ਇੱਕ ਰਿਪੋਰਟ ਆਈ ਸੀ ਕਿ ਜਿਹੜੀ ਹੈਗੀ ਵਿਧਾਨ ਸਭਾ ਦੀ ਕਮੇਟੀ ਹੈ, ਉਹਦੇ ਜਿਹਦੇ 'ਚ ਵਿਧਾਇਕ ਹੁੰਦੇ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਪੰਜ ਸੌ ਕਰੋੜ ਰੁਪਇਆ ਪਿਛਲੀਆਂ ਸਰਕਾਰਾਂ ਵੱਲੋਂ ਬੁੱਢੇ ਨਾਲੇ ਦੀ ਸਫਾਈ ਲਈ, ਪ੍ਰਦੂਸ਼ਣ ਰਹਿਤ ਕਰਨ ਲਈ ਦਿੱਤਾ ਗਿਆ, ਉਹ ਕਿੱਧਰ ਗਿਆ? ਬੁੱਢਾ ਨਾਲਾ ਤਾਂ ਉਦਾਂ ਦਾ ਉਦਾਂ ਹੀ ਪਿਆ ਹੈ। ਇਸ ਮੁੱਦੇ ਤੇ ਮੈਂ ਜ਼ਰੂਰ ਦਰਸ਼ਕਾਂ ਲਈ ਜਾਣਾ ਚਾਹੁੰਦਾ, ਕਿਉਂਕਿ ਜੇ ਪਾਣੀ ਨਹੀਂ ਸ਼ੁੱਧ ਹੋਏਗਾ, ਖਾਣ ਪੀਣ ਨਹੀਂ ਸ਼ੁੱਧ ਹੋਏਗਾ, ਤਾਂ ਜ਼ਿੰਦਗੀ ਕਿੱਦਾਂ ਬਚ ਸਕਦੀ ਹੈ?
ਉਹਦੇ ਮੈਂ ਪਹਿਲਾਂ ਇੱਕ NAZARIYA ਤੈਨੂੰ ਦੇ ਦਿਆਂ ਵੀ ਇੱਕ ਦੁੱਧ 'ਚ ਨਾ ਅਫਲਾਟੌਕਸਿਨ ਹੁੰਦਾ, ਤੇ ਉਹ ਜੇ ਦੁੱਧ ਆਪਾਂ ਜਿਹੜੀ ਨੈਸਲੇ ਦੀ ਡੈਰੀ ਹੈ ਉਹ ਲੈਂਦੀ ਨਹੀਂ ਹੈ, ਜੇ ਉਹਦਾ ਟੈਂਕਰ ਆਪਾਂ ਵੇਰਕਾ ਵਾਲਿਆਂ ਨੂੰ ਉੱਥੇ ਟਾਊਟ ਖੜਾ ਹੁੰਦਾ, ਨਾਲ ਹੀ ਉਹ ਵੇਰਕਾ ਕੋਲੇ ਭੇਜ ਦਿੰਦਾ। ਵੇਰਕਾ ਵਾਲੇ ਟੈਸਟ ਤਾਂ ਕਰਦੇ ਆ ਅਫਲਾਟੌਕਸਿਨ, ਉਹਦੀ ਪਰਸੈਂਟੇਜ ਉਹਨਾਂ ਨੂੰ ਕਿਹਾ ਗਿਆ ਮੈਨੇਜਰ ਨੂੰ ਵੀ ਚੈੱਕ ਕਰਨਾ, ਪਰ ਤੂੰ ਰਿਜੈਕਟ ਨਹੀਂ ਕਰਨਾ, ਨੈਸਲੇ ਰਿਜੈਕਟ ਕਰਦਾ।
ਹੂੰ
ਸੋ ਆਪਾਂ ਇੱਕ ਇਹ ਧਿਆਨਯੋਗ ਦਰਸ਼ਕਾਂ ਦੇ ਲਈ ਹੈ ਵੀ ਅਫਲਾਟੌਕਸਿਨ ਇੱਕ ਉੱਲੀ ਹੈ ਜਿਹੜੀ ਜਾਨਵਰਾਂ ਦੇ ਜਿਹੜਾ ਚਾਰਾ ਹੈ ਜਦੋਂ ਮੱਕੀ ਚੋਂ ਖਾਂਦੇ ਉੱਥੋਂ ਆਉਂਦੀ ਹੈ, ਫੰਗਲ ਹੈ, ਇਹਦੇ ਨਾਲ ਇਨਸਾਨ ਨੂੰ ਭਿਆਨਕ ਬਿਮਾਰੀਆਂ ਲੱਗਦੀਆਂ।
ਹੂੰ ਹੂੰ
ਇਹ ਗੱਲ ਇੱਕ ਰਹੀ।
ਹੂੰ
ਇਹ ਇਸ ਤੇ ਨਜ਼ਰਸਾਨੀ ਨਹੀਂ ਕਰਨੀ ਚਾਹੀਦੀ, ਵੇਰਕਾ ਵਾਲਿਆਂ ਨੂੰ ਵੀ ਅਫਲਾਟੌਕਸਿਨ ਵਾਲਾ ਜਿਹੜਾ ਦੁੱਧ ਹੈ ਉਹ ਨਹੀਂ ਐਕਸੈਪਟ ਕਰਨਾ ਚਾਹੀਦਾ।
ਜੀ ਜੀ।
ਸੈਕੰਡ, ਹੁਣ ਜਿਹੜੀ ਤੁਸੀਂ ਗੱਲ ਆਖੀ ਛੇ ਸੌ ਪੰਜ ਸੌ ਕਰੋੜ ਜਿਹੜਾ ਹੈਗਾ, ਦੇਖੋ ਜਿਹੜੇ ਬੁੱਢੇ ਦਰਿਆ ਦੇ ਮੂਲ ਕਾਰਨ ਸੀ, ਉਹ ਜਿਹੜਾ ਐਸਟੀਪੀ ਬਣੇ ਆ ਉਹ ਲੁਧਿਆਣੇ ਦੇ ਮਲਮੂਤਰ ਸਾਂਭਣ ਲਈ ਹੈਗੇ ਸੀ, ਮਲਮੂਤਰ ਸਾਂਭਣ ਲਈ ਐਸਟੀਪੀ ਬਣ ਗਏ। ਜਿਹੜਾ ਡੇਰੀਆਂ ਦਾ ਅਜੇ ਗੈਸ ਪਲਾਂਟ ਨਹੀਂ ਬਣੇ, ਉਹ ਡੇਰੀਆਂ ਦਾ ਗੋਹਾ ਉਵੇਂ ਹੀ ਜਾ ਰਿਹਾ, ਉਹ ਪਲਾਂਟ ਬੰਦ ਹੋ ਜਾਣਗੇ ਜਿਹੜੇ ਐਸਟੀਪੀ, ਕਿਉਂਕਿ ਉਹਨਾਂ ਦੇ ਜਿਹੜੇ ਫੈਨ ਤੇ ਪੰਪ ਤੇ ਜਾਲੀਆਂ ਬੰਦ ਹੋ ਜਾਣਗੀਆਂ ਜੇ ਐਂ ਹੀ ਜਾਂਦਾ ਰਿਹਾ। ਵੱਡੀ ਪ੍ਰੋਬਲਮ ਕੀ ਹੈ, ਜਿਹੜਾ ਬੁੱਢੇ ਦਰਿਆ ਨੇ ਜਿਹੜਾ ਪ੍ਰੋਜੈਕਟ ਹੈ ਉਹਦੇ ਵਿੱਚ ਇੰਡਸਟਰੀਲਿਸਟ ਨੂੰ ਕਿਤੇ ਵੀ ਨਹੀਂ ਕੋਈ ਘੇਰਿਆ ਗਿਆ ਵੀ ਤੂੰ ਕੈਮੀਕਲ ਪਾਣਾ ਸੀਵਰੇਜ ਦੇ ਪਾਣੀ 'ਚ ਬੰਦ ਕਰ, ਜਿਹੜਾ ਬੁੱਢੇ ਦਰਿਆ ਦੇ ਥਾਣੀ ਹਰੀਕੇ ਜਾ ਰਿਹਾ ਤੇ ਰਾਜਸਥਾਨ ਤੇ ਸਾਊਥ ਪੰਜਾਬ ਦੇ ਪੰਜ ਦੋ ਕਰੋੜ ਬੰਦਿਆਂ ਨੂੰ ਕੈਂਸਰ ਵੰਡ ਰਿਹਾ, ਉਹਦੇ ਬਾਰੇ ਕੋਈ ਗੱਲ ਨਹੀਂ ਹੋਈ।
ਹੂੰ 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 ਜੀ ਜੀ। ਹੂੰ
ਉਹਦੇ ਬਾਰੇ ਸੀਟੀਪੀ ਡਾਈਂਗ ਨੇ ਲਾਇਆ, ਉਹ ਅੱਧੇ ਵੀ ਡਾਈਂਗ ਤੁਹਾਨੂੰ ਪਿੱਛੇ ਜੇ ਖਬਰ ਆਈ ਹੋਣੀ ਵੀ ਅਜੇ ਵੀ ਉਹ ਜੋੜੀ ਫਿਰਦੇ ਆ ਦੂਸਰੇ ਨਾਲ, ਹਜੇ ਵੀ ਸਮਾਨ ਉਹ ਸੀਵਰੇਜ ਚ ਪਾ ਰਹੇ ਆ। ਇਸ ਤਰ੍ਹਾਂ ਹੀ ਪੂਰੀ ਲੁਧਿਆਣੇ ਦੀ ਇੰਡਸਟਰੀ ਹੈ, ਕਿਸੇ ਕਿਸੇ ਇੰਡਸਟਰੀ ਦਾ ਕੋਈ ਕੈਮੀਕਲ ਆਡਿਟ ਹੋਇਆ, ਕੋਈ ਕੈਮੀਕਲ ਸੈਂਸਰ ਲੱਗੇ ਵੀ ਜਦੋਂ ਇਹ ਪਾਣੀ ਇਹਦਾ ਨਿਕਲੂਗਾ ਇਹਦੇ ਸੀਵਰੇਜ ਵਾਲੇ ਹੋਲ ਚੋਂ ਜਿਹੜਾ ਪਾਣੀ ਵੇਸਟ, ਇਹ ਇਹ ਚੀਜ਼ਾਂ ਨਹੀਂ ਹੋਈਆਂ, ਤਾਂ ਇਹ ਕਰਨ ਦੀ ਜ਼ਰੂਰਤ ਹੈ।
Thank you sir, thank you, thank you very much, ਤੁਸੀਂ ਜਾਣਕਾਰੀ ਦਿੱਤੀ ਹੈ। ਧਾਲੀਵਾਲ ਸਾਹਿਬ, ਲਾਸਟ ਮਾਮਲਾ, ਇਸ ਮਾਮਲੇ ਤੇ ਸਵਾਲ ਸੰਖੇਪ ਦੇ ਵਿੱਚ, ਕਿਉਂਕਿ ਤੁਸੀਂ ਮਾਲਵੇ ਨਾਲ ਸੰਬੰਧ ਰੱਖਦੇ ਹੋ, ਜਿੱਦਾਂ ਕਰਨ ਗਿੱਲ ਪਾਣੀ ਦੀ ਗੱਲ ਕਰਦੇ, ਕਿਸ ਤਰ੍ਹਾਂ ਕੈਂਸਰ ਤੇ ਬਿਮਾਰੀਆਂ ਫੈਲਦੀਆਂ, ਮਾਲਵਾ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੈ ਧਰਤੀ ਹੇਠਲੇ ਪਾਣੀ ਦੇ ਪ੍ਰਦੂਸ਼ਿਤ ਹੋਣ ਤੋਂ। ਕੀ ਕਹੋਗੇ? ਜਿੱਦਾਂ ਮਠਿਆਈ ਦੀ ਗੱਲ ਕੀਤੀ ਹੈ, ਦੁੱਧ ਦੀ ਗੱਲ ਕੀਤੀ ਹੈ, ਪਾਣੀ ਵੀ ਜ਼ਿੰਦਗੀ ਲਈ ਇੱਕ ਬਹੁਤ ਲੋੜੀਂਦੀ ਜਾਂ ਉਹ ਵਸਤ ਹੈ ਜਿਹਦੇ ਬਗੈਰ ਗੁਜ਼ਾਰਾ ਹੀ ਨਹੀਂ, ਜਿਉ ਹੀ ਨਹੀਂ ਸਕਦਾ ਪਾਣੀ ਬਗੈਰ ਆਦਮੀ।
ਦੇਖੋ ਸਿੱਧੂ ਸਾਹਿਬ, ਮਾਲਵਾ ਮਾਲਵਾ ਬੈਲਟ ਜਿਹੜੀ ਸਭ ਤੋਂ ਬੁਰੀ ਤਰ੍ਹਾਂ ਝੰਬੀ ਹੋਈ ਹੈ ਕੈਂਸਰ ਦੀ ਲਪੇਟ 'ਚ, ਮਤਲਬ ਮਾਰ ਹੇਠ ਹੈ। ਪਹਿਲਾਂ ਤਾਂ ਇੱਥੇ ਸਪੈਸ਼ਲ ਜਿਹੜੀ ਟ੍ਰੇਨ ਹੀ ਬਠਿੰਡੇ ਤੋਂ ਬੀਕਾਨੇਰ ਲਈ ਮਤਲਬ ਕੈਂਸਰ ਟ੍ਰੇਨ ਦੇ ਨਾਂ ਨਾਲ ਜਾਂਦੀ ਰਹੀ ਹੈ। ਤੇ ਪਾਣੀ ਧਰਤੀ ਹੇਠਲਾ ਮਾੜਾ ਹੈ ਤੇ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਉਹਨਾਂ ਨੇ ਮਤਲਬ ਪਾਣੀ ਭਾਵੇਂ ਦਾਅਵੇ ਕੀਤੇ ਨੇ ਕਿ ਅਸੀਂ ਚੌਵੀ ਗੁਣਾ ਸੱਤ ਪਾਣੀ ਜਿਹੜਾ ਹੈਗਾ ਉਹ ਪਿੰਡਾਂ ਨੂੰ ਜਾਂ ਸ਼ਹਿਰਾਂ ਨੂੰ ਦੇਣ ਦੀ ਜਿਹੜੀ ਹੈਗੀ ਪੂਰੀ ਯੋਜਨਾ ਬਣਾ ਲਈ, ਲੇਕਿਨ ਅਸਲ ਦੇ ਵਿੱਚ ਜਿਹੜਾ ਹੈਗਾ ਨਾ ਪਿੰਡਾਂ ਨੂੰ ਤੇ ਨਾ ਸ਼ਹਿਰਾਂ ਨੂੰ ਜਿਹੜਾ ਹੈਗਾ ਸਾਫ਼ ਪਾਣੀ ਨਹੀਂ ਮਿਲ ਰਿਹਾ। ਤੇ ਜਿਹੜੇ ਪਿੰਡਾਂ ਵਿਚਲੇ ਆਰ ਓ ਪਲਾਂਟ ਲਾਏ ਸੀ ਲੱਖਾਂ ਕਰੋੜਾਂ ਰੁਪਈਆ ਖਰਚ ਕੇ, ਉਹ ਵੀ ਤਕਰੀਬਨ ਸਾਰੇ ਪਿਛਲੇ ਲੰਬੇ ਸਮੇਂ ਤੋਂ ਬੰਦ ਪਏ ਨੇ। ਤੇ ਜੇ ਕੋਈ ਆਪਦੀ ਹਿੰਮਤ ਨਾਲ ਕੋਈ ਪਿੰਡ ਦੀ ਪੰਚਾਇਤ ਚਲਾ ਰਹੀ ਹੈ ਤਾਂ ਬਸ ਉਹੀ ਚਲਾ ਰਹੀ ਹੈ, ਧਰਤੀ ਹੇਠਲਾ ਪਾਣੀ ਮਾੜਾ ਪਾਣੀ ਪੀਣ ਲਈ ਮਜਬੂਰ ਨੇ।
Thank you
ਪਰ ਸਿੱਧੂ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਇਹਦੇ ਨਾਲ ਇੱਕ ਜੁੜਾ ਦਿਲਚਸਪ ਅੰਕੜਾ ਜ਼ਰੂਰ ਦੱਸਣਾ ਚਾਹੂੰਗਾ ਕਿ ਚੰਡੀਗੜ੍ਹ ਦੇ ਨੇਤਾਗਣ ਤੇ ਮਤਲਬ ਬਿਊਰੋਕਰੇਟਸ ਜਾਂ ਹੋਰ ਜਿਹੜੇ ਲੋਕ ਨੇ, ਉਹ ਇਸ ਟਾਈਮ ਜਿਹੜਾ ਹੈਗਾ ਮਾਲਵੇ ਦੀਆਂ ਜਿਹੜੀਆਂ ਨਹਿਰਾਂ ਹੈਗੀਆਂ ਉਹਦੇ ਆਸੇ-ਪਾਸੇ ਜ਼ਮੀਨਾਂ ਲੱਭ ਰਹੇ ਨੇ ਵੀ ਸਾਨੂੰ ਜਿਹੜਾ ਹੈਗਾ ਇਹਦੇ ਆਸੇ-ਪਾਸੇ ਜ਼ਮੀਨਾਂ ਜੇ ਕਿਤੇ ਮਿਲਦੀਆਂ ਨੇ ਤਾਂ ਦਵਾ ਦਿੱਤੀਆਂ ਜਾਣ, ਕਿਉਂਕਿ ਕਿਤੇ ਨਾ ਕਿਤੇ ਬਿਊਰੋਕ੍ਰੇਸੀ ਦੇ ਜਾਂ ਮਤਲਬ ਜਿਹੜੇ ਕੋਈ ਨੇਤਾਗਣ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਖਦਸ਼ਾ ਹੈ ਕਿ ਧਰਤੀ ਹੇਠਲਾ ਪਾਣੀ ਜਿਸ ਰਫ਼ਤਾਰ ਨਾਲ ਥੱਲੇ ਨੂੰ ਜਾ ਰਿਹਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਮਤਲਬ ਜ਼ਮੀਨ ਜਾਂ ਕੀਮਤ ਪੈਣੀ ਹੈ ਤਾਂ ਉਹ ਨਹਿਰੀ ਪਾਣੀ ਦੇ ਸਿਰ ਤੇ ਪੈਣੀ ਹੈ।
ਜੀ ਜੀ ਬਹੁਤ ਬਹੁਤ ਵਧੀਆ ਜੀ।
ਤੇ ਇਸ ਕਰਕੇ ਜਿਹੜਾ ਇਹ ਮਤਲਬ ਉਹ ਨਹਿਰਾਂ ਦੇ ਨੇੜਲੀਆਂ ਜ਼ਮੀਨਾਂ ਨੂੰ ਖਰੀਦਣ ਵੱਲ ਨੂੰ ਹੈ।
ਧਾਲੀਵਾਲ ਸਾਹਿਬ, ਬਹੁਤ ਵੱਡਾ ਇਸ਼ੂ ਹੈ, ਮੇਰੀ ਮਜਬੂਰੀ ਹੈ ਸਮੇਂ ਦੀ।
ਸੋ ਇਸ ਕਰਕੇ ਇਹ ਕਿਸਾਨੀ ਨੂੰ ਧਿਆਨ ਦੇਣਾ ਚਾਹੀਦਾ ਕਿ ਉਹ ਆਪਣੀਆਂ ਜਿਹੜੀਆਂ ਨਹਿਰਾਂ ਸੂਇਆਂ ਦੇ ਨੇੜਲੀਆਂ ਜ਼ਮੀਨਾਂ ਉਹਦੀ ਰਾਖੀ ਕਰਨ ਤੇ ਉਹਨੂੰ ਬਚਾ ਕੇ ਰੱਖਣ ਤਾਂ ਕਿ ਉਹਨਾਂ ਦਾ ਜਿਹੜਾ ਆਪਦਾ ਗੁਜ਼ਾਰਾ ਭੱਤਾ ਚੱਲਦਾ ਰਹੇ।
Thank you, ਮਿਹਰਬਾਨੀ। Thank you Dhaliwal ਸਾਹਿਬ, ਮਿਹਰਬਾਨੀ। ਕਨਕ ਗਿੱਲ, ਧਾਲੀਵਾਲ ਸਾਹਿਬ, ਦੋਨਾਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਮੁੱਦਾ ਬਹੁਤ ਵੱਡਾ ਹੈ, ਜ਼ਿੰਦਗੀ ਬਚਾਉਣ ਦਾ ਮਾਮਲਾ, ਚਾਹੇ ਪਾਣੀ ਹੋਵੇ ਤੇ ਚਾਹੇ ਖਾਣ ਵਾਲੀਆਂ ਵਸਤਾਂ ਹੋਣ, ਸਰਕਾਰਾਂ ਜਦ ਤੱਕ ਧਿਆਨ ਨਹੀਂ ਦੇਣਗੀਆਂ ਮਨੁੱਖੀ ਜ਼ਿੰਦਗੀ ਬਰਬਾਦ ਹੁੰਦੀ ਰਹੇਗੀ। ਇਹਨਾਂ ਮੁੱਦੇ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ ਔਰ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।